ਕੈਪਟਨ ਨੂੰ ਪੁੱਛ ਲਓ, ਭੱਠਲ ਦੇ ਮੂਹਰੇ ਮਾਈਕ ਲਾ ਲਓ, ਮਲੂਕੇ ਮੂਹਰੇ ਮਾਈਕ ਲਾ ਲਓ, ਸੁਖਬੀਰ ਦੇ ਮੂਹਰੇ ਮਾਈਕ ਲਾ ਲਓ, ਬਾਜਵੇ ਦੇ ਮੂਹਰੇ ਮਾਈਕ ਲਾ ਲਓ, ਰਾਜੇ ਵੜਿੰਗ ਦੇ ਮੂਹਰੇ ਮਾਈਕ ਲਾ ਲਓ, ਮੇਰਾ ਨਾਂ ਲੈ ਦਿਓ ਵੀ ਭਗਵੰਤ ਮਾਨ, ਨਾ ਨਾ ਨਾ, ਉਹਦੇ ਬਾਰੇ ਨਹੀਂ ਗੱਲ ਕਰਨੀ। ਮੈਂ ਕਿਹਾ ਚਲੋ ਸ਼ੁਕਰ ਹੈ, ਕਰੰਟ ਤਾਂ ਵੱਜ ਰਿਹਾ ਨਾ। ਇਹ ਕਰੰਟ ਮੇਰਾ ਨਹੀਂ ਹੈਗਾ, ਇਹ ਕਰੰਟ ਤੁਹਾਡਾ। ਮੇਰੀ ਕੋਈ ਔਕਾਤ ਨਹੀਂ ਕਿ ਮੈਂ ਉਹਨਾਂ ਨੂੰ ਹਰਾ ਸਕਦਾ। ਇਹ ਤੁਸੀਂ ਕੀਤਾ ਕੰਮ ਸਾਰਾ, ਮੇਰਾ ਤਾਂ ਨਾਂ ਲੱਗਦਾ ਉਹੀ, ਮੇਰਾ ਤਾਂ ਨਾਂ ਲੱਗਦਾ, ਕੰਮ ਤੁਸੀਂ ਕੀਤਾ। ਲੜਦੀਆਂ ਫੌਜਾਂ ਹੁੰਦੀਆਂ ਨੇ, ਨਾਂ ਜਰਨੈਲ ਦਾ ਹੋ ਜਾਂਦਾ। ਉਹੀ ਗੱਲ ਹੈ, ਫੌਜਾਂ ਤੁਸੀਂ ਹੋ ਮੇਰੀਆਂ ਫੌਜਾਂ, ਪੰਜਾਬ ਦੀਆਂ ਫੌਜਾਂ। ਵੀਰੋ, ਇਹਨਾਂ ਨੇ ਠੇਕਾ ਹੀ ਲੈ ਰੱਖਿਆ ਸੀ, ਆਪਸ ਚ ਸਮਝੌਤੇ ਹੋ ਗਏ ਸੀ। ਜੇ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਐਂ ਚੱਲੀ ਜਾਊਗਾ ਕੰਮ। ਚੱਲੀ ਵੀ ਗਿਆ, ਕਈ ਸਾਲ ਚੱਲੀ ਵੀ ਗਿਆ। ਇਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਸੁਨਾਮ ਤਹਿਸੀਲ ਦਾ ਇੱਕ ਛੋਟਾ ਜਿਹਾ ਪਿੰਡ ਹੈ ਸਤੌਜ, ਉੱਥੇ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਇੱਕ, ਉਹ ਹੱਥਾਂ 'ਚ ਤੁੱਕੀ ਫਿਰਦਾ ਵੀ ਇੱਕ ਵਾਰੀ ਮੌਕਾ ਮਿਲ ਲੈਣ ਦਿਓ, ਇੱਕ ਇੱਕ ਰੁਪਈਏ ਦਾ ਹਿਸਾਬ ਲੈ ਕੇ ਲੋਕਾਂ ਦੇ ਪੈਸੇ ਵਾਪਸ ਕਰੂੰਗਾ ਵਿਆਜ ਸਮੇਤ। ਪਰਮਾਤਮਾ ਨੇ ਡਿਊਟੀ ਲਾਈ ਹੈ। ਆਪਣੇ ਕਹਿੰਦੇ ਆ, ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਤੇ ਜਿਹੜਾ ਜ਼ਿੰਮੇਵਾਰੀ ਦਿੰਦਾ ਉਹ ਹੌਸਲਾ ਵੀ ਦਿੰਦਾ। ਉਹ ਫਿਰ ਉਹ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ਦਾ। ਉਹ ਐਵੇਂ ਨਹੀਂ ਕਰਾਉਂਦਾ ਕਿਸੇ ਤੋਂ ਕੰਮ। ਪਰਮਾਤਮਾ ਡਿਊਟੀਆਂ ਲਾਉਂਦਾ ਤਾਂ ਉਹਨੂੰ ਬਲ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਜਿਹਦੀ ਡਿਊਟੀ ਲੱਗ ਗਈ ਕਿ ਮੈਂ ਨਿਭਾਉਣੀ ਹੈ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਇਹ ਕਿ ਪਰਮਾਤਮਾ ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਭਰਦਾ, ਕੋਈ ਕੋਈ ਮੁੜਪੀ ਭਰ ਕੇ, ਕਿਸੇ ਕਿਸੇ ਦਾ ਘੜਾ ਭਰਿਆ ਪਰਮਾਤਮਾ ਨੇ ਜ਼ਿੰਮੇਵਾਰੀ ਵਾਲਾ। ਰਲ ਮਿਲ ਸਹੀਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜਪੀ ਭਰ ਕੇ। ਜ਼ਿੰਮੇਵਾਰੀ ਵਾਲਾ ਘੜਾ ਹਰੇਕ ਦਾ ਨਹੀਂ ਰੱਬ ਭਰਦਾ, ਜਿਹਦਾ ਭਰਤਾ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਜਿਹਦਾ ਫਿਰ ਘੜਾ ਭਰਤਾ ਜ਼ਿੰਮੇਵਾਰੀ ਵਾਲਾ ਸਿਰ ਤੇ ਧਰਤਾ, ਉਹਨੂੰ ਫਿਰ ਪੈਰ ਡਰ ਡਰ ਕੇ ਧਰਨੇ ਪੈਂਦੇ ਨੇ, ਕਿਉਂਕਿ ਜਦੋਂ ਜ਼ਿੰਮੇਵਾਰੀਆਂ ਸਿਰ ਤੇ ਹੋਣ ਬਹੁਤ ਸੰਭਲ ਕੇ ਚੱਲਣਾ ਪੈਂਦਾ। ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਬਸ ਉਹ ਪਰਮਾਤਮਾ ਤੇ ਡੋਰੀ ਹੈ। ਇਹ ਤਾਂ ਰੋਜ਼ ਤੜਕੇ ਮੈਨੂੰ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ।
ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਵੀਰੋ ਇਸ ਗੱਲ ਦਾ ਕੋਈ ਦੁੱਖ ਨਹੀਂ ਕਿ ਹਾਰ ਗਏ, ਇਹਨਾਂ ਨੂੰ ਇਸ ਗੱਲ ਦਾ ਦੁੱਖ ਹੈ ਕਿ ਆ ਮੁੱਖ ਮੰਤਰੀ, ਮੰਤਰੀ, ਸਪੀਕਰ ਜਾਂ ਫਿਰ ਐਮਐਲਏ ਦੀਆਂ ਕੁਰਸੀਆਂ ਤੇ ਆਮ ਲੋਕਾਂ ਦੇ ਧੀਆਂ ਪੁੱਤ ਕਿਉਂ ਬਹਿ ਗਏ? ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਬਸ ਆਹ ਦੁੱਖ ਹੈ ਇਹਨਾਂ ਨੂੰ ਬਸ। ਕਿਸੇ ਨੂੰ ਕਹਿੰਦੇ ਆ ਮੋਬਾਈਲ ਠੀਕ ਕਰਨ ਵਾਲਾ ਇਹ ਕਿਵੇਂ ਆ ਗਿਆ ਇੱਥੇ? ਕਿਸੇ ਨੂੰ ਕਹਿੰਦੇ ਆ ਇਹ ਤਾਂ ਜਵਾਕ ਜਿਹਾ, ਇਹ ਕਿਵੇਂ ਆ ਗਿਆ ਇੱਥੇ? ਕੀ ਗੱਲ, ਤੁਸੀਂ ਠੇਕਾ ਲਿਆ ਸੀ? ਤੁਸੀਂ ਠੇਕਾ ਲਿਆ ਸੀ ਵੀ ਹਰ ਵਾਰ ਆਉਣ ਦਾ? ਮੈਂ ਕਿਹਾ ਇਕੱਲੇ ਮੋਬਾਈਲ ਠੀਕ ਕਰਨ ਵਾਲੇ ਨਹੀਂ, ਦਿਮਾਗ ਠੀਕ ਕਰਨ ਵਾਲੇ ਵੀ ਹੈਗੇ ਆ ਇਹ 'ਚ।